ਡਾਕਟਰ ਸਾਹਿਬ, ਹੇਜ ਜਿਹਾ ਤਾਂ ਇਹਨਾਂ ਨੂੰ BJP ਦਾ ਵੀ ਆਉਂਦਾ, ਝਾਕ ਜੀ ਤਾਂ ਉੱਧਰ ਵੀ ਰੱਖਦੇ ਨੇ ਵੀ BJP ਸਮਝੌਤਾ ਕਰ ਲੇ, ਮੈਨੂੰ ਲੱਗਦਾ ਪੈਰ ਨਹੀਂ ਧਰਾਉਂਦੀ।
ਨਹੀਂ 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 ਨਹੀਂ, ਇਹ ਤਾਂ ਹੇਜ ਨਹੀਂ, ਇਹ ਤਾਂ ਬਾਹੂ ਨੇ ਵੀ ਸਾਡਾ ਸਮਝੌਤਾ ਕਰੇ।
ਹੂੰ।
ਪਰ BJP ਇੰਨੀ ਕੱਚੀ ਗੋਲੀ ਖੱਡੀ, ਉਹਨੇ ਇੰਨੀ ਉਮਰ ਲੰਘਾਈ ਹੈ, ਸੌ ਸਾਲ ਅਮਨਾ ਕਿ ਨਹੀਂ ਪਿਆ ਜਿਹਨੇ ਸੌ ਸਾਲ ਵੇਟ ਕਰਕੇ ਐਡਾ ਉਹਦਾ ਤਾਕਤ ਬਣਾਈ ਹੈ ਵੀ ਛਿਆਨਵੇਂ 'ਚ ਹੀ ਪਹਿਲੀ ਵਾਰੀ ਸਰਕਾਰ ਬਣੀ, ਉਦੋਂ ਬਾਅਦ ਨਾ ਸਤੱਤਰ 'ਚ ਥੋੜ੍ਹਾ ਹਿੱਸਾ ਸੀ, ਛਿਆਨਵੇਂ 'ਚ ਆਪਦੀ ਤਕਰੀਬਨ ਬਣਾ ਲਈ ਵਿੱਚ ਵਿਚਾਲਾ ਜਿਹਾ ਕਰਕੇ, ਤੇ ਚਾਰ ਫੇਰ ਚਲੇ ਗਏ।
ਅੱਛਾ। ਹੂੰ। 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 ਹੂੰ।
ਹੁਣ ਚੌਦਾਂ ਤੋਂ ਲੈ ਕੇ ਲਗਾਤਾਰ ਚੱਲ ਰਹੇ, ਚਾਹੇ ਜਿੱਤਣ ਚਾਹੇ ਹਾਰਨ, ਉਹ ਇਹਨਾਂ ਨੂੰ ਜ਼ਿਆਦਾ ਖਿਡਾਰੀ ਵੱਡੇ ਨੇ।
ਹੂੰ। ਹੂੰ।
ਮੈਨੂੰ ਲੱਗਦਾ ਨਹੀਂ ਵੀ ਅੰਮ੍ਰਿਤਪਾਲ ਦਾ ਰਲ ਕੇ ਇਹਨਾਂ ਨਾਲ, ਕਿਉਂਕਿ ਅੰਮ੍ਰਿਤਪਾਲ ਦਾ ਕੱਦ ਇਹਨਾਂ ਨਾਲੋਂ ਉੱਚਾ ਵੈਸੇ ਕਿਤੇ ਲੋਕਾਂ ਦੇ ਮਨਾਂ 'ਚ।
ਹੂੰ। ਹੂੰ।
ਜੇ ਇਕੱਲੀਆਂ ਵੋਟਾਂ ਦਾ ਗਿਣਤੀ ਕਰਨੀ ਹੋਵੇ, ਇਹਨਾਂ ਨੂੰ ਕਦੇ ਵੀ ਨਹੀਂ ਇੰਨੀ ਵੋਟ ਮਿਲਣੀ, ਖੜੇ ਹੋ ਜਾਣਾ ਆਪ ਚਾਹੇ।
ਹੂੰ। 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 ਹੂੰ।
ਸੋ ਉਹ ਆਪਦੇ ਕੱਦ ਕਿਉਂ ਘਟਾਏ? ਹਾਂ, ਇਹ ਉਹਨੂੰ ਕਹਿਣ ਵੀ ਅਸੀਂ ਤੁਹਾਨੂੰ ਵੋਟਾਂ ਪਵਾ ਦਿੰਦੇ ਹਾਂ, ਅਸੀਂ ਤੁਹਾਡੇ ਨਾਲ, ਉਹ ਤਾਂ ਹੋ ਸਕਦੀ ਹੈ ਗੱਲ।
ਹਾਂ। ਹੂੰ।
ਨਹੀਂ, ਅੰਮ੍ਰਿਤਪਾਲ ਨੇ ਨਹੀਂ, ਜਿਹੜਾ ਬਸ ਪੰਜਾਬ ਦੇ ਨੇ, ਉਹਨਾਂ ਨੇ ਜਿਹੜੀ ਇਲੈਕਟੋਰਲ ਪੋਲਿਟਿਕਸ, ਚੋਣ ਦੀ ਸਿਆਸਤ, ਉਹਦੀ ਉਹਨਾਂ ਨੇ ਝੰਡੀ ਕਿਵੇਂ ਕੱਢੀ।
ਹੂੰ। ਹੂੰ। ਹੂੰ।
ਅੰਮ੍ਰਿਤਪਾਲ ਤਾਂ ਆਪ ਤਾਂ ਸਭ ਤੋਂ ਵੱਡੇ ਮਾਰਜਨ ਨਾਲ ਜਿੱਤੇ ਜਿੱਤੇ ਜੇਲ੍ਹ 'ਚ ਬੈਠਾ ਜਿੱਤੇ, ਕੋਈ ਸ਼ੱਕ ਨਹੀਂ ਇਹਦਾ ਤਾਂ।
ਜਿੱਤੇ, ਹਾਂ। ਹਾਂ।
ਔਰ ਜੇਲ੍ਹ 'ਚ ਵੀ ਗਾਂਹ ਪੰਜਾਬ ਦੀ 'ਚ ਨਹੀਂ ਬਾਹਰ।
ਹੁੰਦਾ। ਹੂੰ।
ਕੈਪਟਨ ਅਮਰਿੰਦਰ ਸਿੰਘ ਦਾ ਹੁਣ ਕੀ ਹਾਲ ਹੈ,
ਹੂੰ।
ਜਾਖੜ ਸਾਹਿਬ ਦਾ ਕੀ ਹਾਲ ਹੈ? ਜੇ ਆਪਾਂ ਦੂਜੀਆਂ ਪਾਰਟੀਆਂ ਦੀ ਗੱਲ ਕਰੀਏ, ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਸੰਯੁਕਤ ਅਕਾਲੀ ਦਲ, ਉਹਨਾਂ ਦਾ ਮਾਨ ਸਾਹਿਬ ਵਾਲਾ, ਉਹਨਾਂ ਦਾ ਆਪਾਂ ਨੂੰ ਪਤਾ ਹੀ ਹੈ ਕਿੰਨੀਆਂ ਵੋਟਾਂ ਤੇ ਕਿੰਨਾ ਕੁ।
ਹੂੰ। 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 ਹੂੰ।
ਸੋ ਇਸ ਕਰਕੇ ਆਪਾਂ ਛੱਡ ਦਈਏ, ਸਿਆਸਤ ਰਹਿੰਦੀ ਹੈ ਲੋਕਾਂ ਦੀ।
ਹੂੰ।
ਸਿਆਸਤ ਕੀ ਹੈ? ਜਿਵੇਂ ਮੱਛੀ ਪਾਣੀ ਤੋਂ ਬਿਨਾਂ ਮਰਦੀ ਹੈ, ਸਿਆਸਤ ਲੋਕਾਂ ਤੋਂ ਬਿਨਾਂ ਮਰਦੀ ਹੈ, ਲੋਕ ਉਹਦਾ ਪਾਣੀ ਨੇ।
ਹੂੰ। ਹੂੰ। ਹੂੰ।
ਪਰ ਅੱਜ ਸਾਡੀਆਂ ਮੱਛੀਆਂ ਨੇ ਇਹ ਸੋਚ ਲਿਆ ਵੀ ਇਹ ਪਾਣੀ ਦੀ ਸਾਨੂੰ ਲੋੜ ਹੀ ਨਹੀਂ।
ਹੂੰ। ਤੇ ਡਾਕਟਰ ਸਾਹਿਬ, ਇੱਕ ਗੱਲ ਸਮਝਾਓ ਇਹ ਕਿ ਪਹਿਲਾਂ ਨਾ ਇਹਨਾਂ ਨੇ ਜਦੋਂ ਜਦੋਂ ਅਕਾਲੀ ਦਲ ਦਾ ਇਹਨਾਂ ਨੇ ਗਠਨ ਕਰਿਆ, ਜਥੇਦਾਰ ਹਰਪ੍ਰੀਤ ਪ੍ਰਧਾਨ ਬਣਦੇ ਨੇ ਨਾ, ਬੀਬੀ ਵੀ ਬਣਦੇ ਨੇ, ਉਦੋਂ ਇੱਕ ਗੱਲ ਚਰਚਾ ਨਿਕਲ ਕੇ ਆਈ ਸੀ, ਕਹਿੰਦੇ ਅਸੀਂ ਚੋਣ ਨਿਸ਼ਾਨ ਅਕਾਲੀ ਦਲ ਦਾ ਤੱਕੜੀ ਅਸੀਂ ਲੈ ਲਾਂਗੇ। ਉਹ ਕੀ ਪੁਆਇੰਟ ਸੀਗਾ ਇਹਨਾਂ ਦਾ, ਕੀ ਸੀਗਾ ਉਹ ਮਸਲਾ?
ਉਹ ਗੱਲ ਇਹ ਹੈ, ਉਹ ਕੱਲਾ ਚੋਣ ਨਿਸ਼ਾਨ ਹੀ ਨਹੀਂ ਕਿਹਾ, ਬਿਲਕੁਲ ਠੀਕ ਹੈ ਕਿ ਚੋਣ ਨਿਸ਼ਾਨ ਤਾਂ ਕਿਹਾ ਹੀ ਕਿਹਾ, ਨਾਲ ਕਿਹਾ ਸ਼੍ਰੋਮਣੀ ਕਮੇਟੀ ਵੀ ਲੈਣੀ ਹੈ, ਅਕਾਲ ਤਖਤ ਵੀ ਸਾਡਾ ਹੋਊਗਾ, ਕਿਉਂਕਿ ਉਹ BJP ਇਹੀ ਇਹਨਾਂ ਦੇ ਰਾਹੀਂ ਉਹ ਚਾਹੁੰਦੇ ਨੇ ਵੀ ਇਹ ਕਬਜ਼ੇ ਕੁਬਜ਼ੇ ਹੋ ਜਾਣ।
ਹੂੰ। ਹਾਂ। ਹਾਂ ਜੀ। ਹਾਂ।
ਇਹ
ਚੰਦੂ ਮਾਜਰਾ, ਰੱਖੜਾ, ਇਹ ਸਾਰੇ ਜਰ ਲੈਣਗੇ ਮੁੱਖ ਮੰਤਰੀ ਦੀ ਕੁਰਸੀ?
ਕਿਹੜੇ
ਇਹ ਤਾਂ ਪ੍ਰਧਾਨਗੀ ਨੂੰ ਮੂੰਹ ਮੋਟਾ ਕਰੀ ਬੈਠੇ ਨੇ।
ਇਹ ਗਿਆਨੀ ਨਹੀਂ, ਮੈਂ ਤੁਹਾਨੂੰ ਇਹ ਗਿਆਨੀ ਹਰਪ੍ਰੀਤ ਨੂੰ ਜਰਦਾ ਹੈ।
ਹੂੰ।
ਦੂਜੀ ਗੱਲ, ਇਹ ਇਹਨਾਂ ਨੇ ਜਰਨਾ ਮੂੰਹ ਮੋਟਾ ਕਰਨਾ ਹੋਰ ਹੈ।
ਹੂੰ। ਹੂੰ।
ਅੰਮ੍ਰਿਤਪਾਲ ਜੀ ਦਾ ਕੱਦ ਏਡਾ ਇਲੈਕਟੋਰਲ ਪੋਲਿਟਿਕਸ, ਚੋਣ ਦੀ ਸਿਆਸਤ 'ਚ
ਹੂੰ। ਹੂੰ।
ਕੋਈ ਇਹਨਾਂ ਦਾ ਜਿਹੜੇ ਜਿਹੜੇ ਅਜੇ ਕੱਲ੍ਹ ਦੇ ਜਵਾਕ ਨੇ, ਇਹਨਾਂ ਨਾਲ ਕਿਉਂ ਕਰੂਗਾ? ਉਮਰ ਇਹਨਾਂ ਦੀ ਵੱਡੀ ਹੋ ਸਕਦੀ ਹੈ, ਸਿਆਸਤ ਦਾ ਕੱਲ੍ਹ ਦੇ ਜਵਾਕ ਹੀ ਨੇ, ਨਵੀਂ ਸਿਆਸਤ ਸ਼ੁਰੂ ਕਰ ਰਹੇ ਨੇ, ਸੋ ਨਹੀਂ ਕਰੇਗਾ ਨਾ ਉਹ ਸਿਆਣਪ ਆ, ਬਾਕੀ ਉਹਨਾਂ ਦੀ ਮਰਜ਼ੀ ਹੈ।
ਹੂੰ ਹੂੰ
ਸਮਝੌਤਾ ਬੀਜੇਪੀ ਨੇ ਕਰਨਾ ਸਿੱਖਾਂ ਦੇ ਨਾਲ ਕਿਸੇ ਨਾਲ, ਤਾਂ ਉਹ ਸਿਰਫ ਤੇ ਸਿਰਫ ਸੁਖਬੀਰ ਬਾਦਲ ਦੇ ਦਲ ਨਾਲ ਕਰਨਗੇ।
ਅੱਛਾ।
ਜਿੱਦੇ ਉਹਦੇ ਨਾਲ ਸਮਝੌਤਾ ਹੋ ਗਿਆ, ਉਹਦੇ ਭੱਜ ਕੇ ਰਲ ਕੇ ਸਾਰੇ ਉਹਦੇ ਚ ਜਾਣਗੇ।
ਹੂੰ ਫਿਰ ਪੁਨਰ ਸੁਰਜੀਤ ਖਤਮ।
ਇਹਨਾਂ ਨਾਲ ਸਮਝੌਤਾ ਤਾਂ ਕਰਨਗੇ ਜੇ ਤੀਹੋ ਕਾਲ ਉਹਨਾਂ ਨੇ ਨਾ ਕਰਿਆ।
ਹੂੰ
ਜੇ ਸੁਖਬੀਰ ਬਾਦਲ ਦਾ ਦਲ ਅੜਿਆ ਰਿਹਾ, ਫਿਰ ਇਹਨਾਂ ਨਾਲ।
ਹੂੰ ਹੂੰ ਹੂੰ
ਸੋ ਪਹਿਲ ਉਹਨਾਂ ਦੀ ਹੈ, ਇਹ ਜਿੰਨਾ ਮਰਜ਼ੀ ਇਹਨਾਂ, ਇਹ ਤਾਂ ਉਹ ਨੇ ਵੀ ਹਾਂ ਠੀਕ ਹੈ ਠੀਕ ਹੈ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਹਾਂ ਸੰਦੀਪ ਸਿੰਘ ਬੈਨੀਪਾਲ। ਅੱਜ ਪੰਜਾਬ ਅਤੇ ਪੰਜਾਬ ਦੀ ਸਿਆਸਤ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸਿਆਸੀ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਮੌਜੂਦ ਨੇ। ਗਰਗ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ।
ਗਰਗ ਸਾਹਿਬ, ਅਕਾਲੀ ਦਲ ਦੇ ਵਿੱਚੋਂ ਅੱਡ ਹੋ ਕੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਬਣਦੀ ਹੈ ਤੇ ਹੁਣ ਜ਼ਿਮਨੀ ਚੋਣ ਨੇੜੇ ਆ ਗਈ। ਤੁਸੀਂ ਕੀ ਦੇਖਦੇ ਹੋ ਪਾਰਟੀ ਦਾ ਭਵਿੱਖ ਵੀ ਜ਼ਿਮਨੀ ਚੋਣ ਦੇ ਵਿੱਚ ਕੀ ਉਹ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਨਗੇ ਜਾਂ ਫਿਰ ਅੰਮ੍ਰਿ-ਤਪਾਲ ਦੇ ਨਾਲ ਸਮਝੌਤਾ ਕਰਨ ਦੀਆਂ ਤਿਆਰੀਆਂ?
ਦੇਖੋ, ਗੱਲ ਇਹ ਹੈ ਵੀ ਜਿਹੜੀ ਪੁਨਰ ਸੁਰਜੀਤ ਅਕਾਲੀ ਦਲ ਹੈ,
ਹਾਂਜੀ।
ਇਕੱਠ ਕੁੱਠ ਤਾਂ ਉਹਨਾਂ ਦੇ ਕਾਫੀ ਹੋਏ ਨੇ, ਪਰ ਉਹ ਸਿਆਸਤ ਦਾ ਕੋਈ ਸਪਸ਼ਟੀਕਰਨ ਵੀ ਸਿਆਸਤ ਕੀ ਹੈ ਪੰਜਾਬ ਦੇ, ਨਾ ਤਾਂ ਉਹਨਾਂ ਨੇ ਜਿਨ੍ਹਾਂ ਮੁੱਦਿਆਂ 'ਤੇ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਉਹਨਾਂ ਨੇ ਉਂਗਲ ਕਰ ਕਰਕੇ ਕਿਹਾ ਵੀ ਤੁਸੀਂ ਬਿਲਕੁਲ ਨਹੀਂ ਕਰਿਆ, ਪਿੱਠ ਦਿਖਾਈ ਹੈ, ਉਹ ਕਦੇ ਮੂੰਹ ਦਿਖਿਆ ਨਹੀਂ।
ਹੂੰ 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 ਹੂੰ
ਚਾਹੇ ਸਿੱਖੀ ਦੇ ਮੁੱਦੇ ਨੇ, ਚਾਹੇ ਉਹ ਸਿੱਖ ਸਿਧਾਂਤ ਦੇ ਮੁੱਦੇ ਨੇ, ਚਾਹੇ ਉਹ ਸਿੱਖ ਇਤਿਹਾਸ ਦੇ ਮੁੱਦੇ ਨੇ, ਅਤੇ ਚਾਹੇ ਉਹ ਪੰਜਾਬ ਦੇ ਮੁੱਦੇ ਨੇ ਕਿ ਪੰਜਾਬ ਦਾ ਕੇਂਦਰ ਤੋਂ, ਉਹ ਤਾਂ ਬਲਕਿ ਕੇਂਦਰ ਦੇ ਹੋਰ ਜ਼ਿਆਦਾ ਜਿਹੜਾ ਬੰਦਾ ਕਮਜ਼ੋਰ ਬੰਦਾ ਖੜ੍ਹਾ ਹੋ ਜੇ ਨਾ, ਕਈ ਵਾਰ ਘਰਾਂ 'ਚੋਂ ਖੜ੍ਹਾ ਹੋ ਜਾਂਦਾ ਵੀ ਮੈਂ ਹੁਣ ਚਲਾਊਂਗਾ ਜੀ, ਸਾਡੇ ਵੱਡਿਆਂ ਨੇ ਖਰਾਬੀ ਕਰੀ ਹੁੰਦੀ ਆ ਵੱਡਿਆਂ ਨੇ, ਅਤੇ ਉਹ ਕਈ ਵਾਰ ਉਹ ਜਿਹੜਾ ਦੂਜਾ ਸਾਡੇ ਵਰਗਾ ਬੈਠਾ ਹੁੰਦਾ ਉਹਨੂੰ ਪਤਾ ਹੁੰਦਾ ਵੀ ਇਹਨੂੰ ਤਾਂ ਛੇਤੀ ਦੱਬ ਦਾਂਗੇ, ਕਿਉਂਕਿ ਉਹਦੀ ਆਪਣੀਆਂ ਜੜ੍ਹਾਂ ਨਹੀਂ।
ਹੂੰ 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 ਹੂੰ
ਹੁਣ ਆਪਣੇ ਕੋਲ ਜਿਹੜੀ ਹੁਣ ਪਾਰਟੀ ਰਾਜ ਕਰਦੀ ਹੈ, ਦੇਖੋ ਪਾਰਟੀ ਬਜਾਤੇ ਖੁਦ ਤਾਂ ਮਾੜੀ ਨਹੀਂ ਸੀ, ਪਰ ਇਹ ਕਿਉਂ ਇੰਨੀ ਦਬਾਅ 'ਚ ਆ ਗਈ?
ਹੂੰ ਹੂੰ ਹੂੰ
ਕਿਉਂ? ਕਿਉਂਕਿ ਕਮਜ਼ੋਰ ਹੈ।
ਹੂੰ
ਤੇ ਇਹ ਜਿਹਦੀਆਂ ਜੜ੍ਹਾਂ ਹੋਣ ਉਹੀ ਖੜ੍ਹਾ ਰਹਿੰਦਾ।
ਲੀਡਰਸ਼ਿਪ ਕਮਜ਼ੋਰ ਹੋਵੇ ਤਾਂ।
ਹਾਂ, ਸੋ ਇਸ ਵਾਸਤੇ ਉਹਨਾਂ ਨੇ ਜਿਹੜਾ ਉਹ ਤਕੜੀ ਕਿਵੇਂ ਬਣਦੀ ਹੈ ਲੀਡਰਸ਼ਿਪ, ਕੋਈ ਘਰਾਂ 'ਚ ਬੈਠ ਕੇ ਤਾਂ ਤਕੜੀ ਬਣਦੀ ਨਹੀਂ।
ਹੂੰ
ਜਿਨ੍ਹਾਂ ਨੂੰ ਆਪਾਂ ਤਕੜੇ ਵੀ ਕਹਿ ਰਹੇ ਹਾਂ, ਉਹ ਕੋਈ ਇੰਨੇ ਤਕੜੇ ਨਹੀਂ ਹੈਗੇ।
ਹੂੰ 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 ਹੂੰ
ਕੈਪਟਨ ਅਮਰਿੰਦਰ ਸਿੰਘ ਦਾ ਹੁਣ ਕੀ ਹਾਲ ਹੈ, ਜਾਖੜ ਸਾਹਿਬ ਦਾ ਕੀ ਹਾਲ ਹੈ, ਜੇ ਆਪਾਂ ਦੂਜੀਆਂ ਪਾਰਟੀਆਂ ਦੀ ਗੱਲ ਕਰੀਏ। ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਸੰਯੁਕਤ ਅਕਾਲੀ ਦਲ, ਉਹਨਾਂ ਦਾ ਮਾਨ ਸਾਹਿਬ ਵਾਲਾ, ਉਹਨਾਂ ਦਾ ਆਪਾਂ ਨੂੰ ਪਤਾ ਹੀ ਹੈ ਕਿੰਨੀਆਂ ਵੋਟਾਂ ਤੇ ਕਿੰਨਾ ਕੁ ਹੈ।
ਹੂੰ ਹੂੰ
ਸੋ ਇਸ ਕਰਕੇ ਆਪਾਂ ਛੱਡ ਦਈਏ, ਸਿਆਸਤ ਰਹਿੰਦੀ ਹੈ ਲੋਕਾਂ 'ਚ।
ਹੂੰ
ਸਿਆਸਤ ਕੀ ਹੈ? ਜਿਵੇਂ ਮੱਛੀ ਪਾਣੀ ਤੋਂ ਬਿਨਾਂ ਮਰਦੀ ਹੈ, ਸਿਆਸਤ ਲੋਕਾਂ ਤੋਂ ਬਿਨਾਂ ਮਰਦੀ ਹੈ, ਲੋਕ ਉਹਦਾ ਪਾਣੀ ਨੇ।
ਹੂੰ ਹੂੰ ਹੂੰ
ਪਰ ਅੱਜ ਸਾਡੀਆਂ ਮੱਛੀਆਂ ਨੇ ਇਹ ਸੋਚ ਲਿਆ ਵੀ ਇਹ ਪਾਣੀ ਦੀ ਸਾਨੂੰ ਲੋੜ ਹੀ ਨਹੀਂ,
ਹੂੰ ਹੂੰ
ਔਰ ਇੱਕ ਮੱਛੀ ਤਾਂ ਇਹੀ ਸੀ ਜਿਹੜੇ ਜਮਾਂ ਹੀ ਪੱਕਾ ਹੀ ਉਹਦੇ ਪਾਣੀ 'ਤੇ ਜਿੰਦੀ ਸੀ, ਉੱਥੇ ਜਾ ਕੇ ਉਹਨਾਂ ਦੇ ਹੈੱਡਕੁਆਟਰ ਤੇ ਕਹਿੰਦਾ ਵੀ ਸਾਨੂੰ ਤਾਂ ਤੁਹਾਡੀ ਹੁਣ ਲੋੜ ਹੀ ਨਹੀਂ, ਉਹਨਾਂ ਨੇ ਚਣੇ ਚਬਾਤੇ ਥੋੜ੍ਹੀ ਦੇਰ 'ਚ।
ਹੂੰ। ਹਾਂ। ਹਾਂ ਹਾਂ।
ਸੋ ਇਸ ਕਰਕੇ ਜਦ ਸਿਆਸਤਦਾਨ ਇਹ ਮਹਿਸੂਸ ਕਰਨ ਲੱਗ ਜੇ ਮੈਨੂੰ ਲੋਕਾਂ ਦੀ ਲੋੜ ਨਹੀਂ ਹੈ, ਉਦੋਂ ਫਿਰ ਤੁਸੀਂ ਸਮਝ ਲਓ ਵੀ ਮੱਛੀ ਪਾਣੀ ਤੋਂ ਬਾਹਰ ਆ ਕੇ ਉਹਦਾ ਕੀ ਹਾਲ ਹੈ।
ਹੂੰ। ਹੂੰ।
ਸੋ ਇਹ ਜਿਹੜੀ ਸਿਆਸਤ ਹੈ ਵੀ ਅਸੀਂ ਪੁਨਰ ਸੁਰਜੀਤ, ਪੁਨਰ ਸੁਰਜੀਤੀ ਦਾ ਮਤਲਬ ਕੀ ਹੈ?
ਹੂੰ। ਹੂੰ।
ਪੁਨਰ ਸੁਰਜੀਤੀ ਦਾ ਮਤਲਬ ਇਹ ਹੈ ਕਿ ਅਸੀਂ ਇਹਦੇ 'ਚ ਨਵੀਂ ਰੂਹ ਫੂਕਾਂਗੇ, ਅਸੀਂ ਨਵਾਂ ਜੋਸ਼ ਫੂਕਾਂਗੇ, ਅਸੀਂ ਨਵੀਂ ਗੱਲ ਲੈ ਕੇ ਆਵਾਂਗੇ।
ਹੂੰ। ਹੂੰ। ਹੂੰ।
ਗੱਲ ਤੋਂ ਬਿਨਾਂ ਕਿਵੇਂ ਹੋਊਗੀ?
ਹੂੰ।
ਅਸੀਂ ਡਾਕਟਰੀ 'ਚ ਕਹਿੰਦੇ ਜਿਹੜਾ ਮਰੀਜ਼ ਜੇ ਵੱਡਾ ਆਪਰੇਸ਼ਨ ਕਰਕੇ ਉਹਨੂੰ ਕਹਿੰਦੇ ਲੱਤਾਂ ਬਾਹਾਂ ਹਿਲਾ, ਕਿਉਂਕਿ ਜੇ ਸੁਸਤ ਪਿਆ ਤਾਂ ਸਿੱਥਰ ਹੋ ਜਾਏਗਾ, ਮਰ ਜਾਏਗਾ ਤਾਂ।
ਹੂੰ। ਹਾਂ, ਹਾਂ।
ਸੋ ਇਸ ਕਰਕੇ ਇਹਨਾਂ ਨੇ ਬਣਾ ਕੇ ਉਦੋਂ ਮੁੜ ਕੇ ਮੁੱਦਾ ਪੰਜਾਬ ਦਾ ਕਿਹੜਾ ਲਿਆ ਹੀ ਦੱਸ ਇੰਨਾ ਚਿਰ ਹੋ ਗਿਆ, ਹੁਣ ਤਾਂ ਬਥੇਰਾ ਟਾਈਮ ਹੋ ਗਿਆ।
ਹੂੰ।
ਸੋ ਇਸ ਕਰਕੇ ਜੇ ਤਰਨ ਤਾਰਨ ਦੀ ਜਿਮਨੀ ਚੋਣ ਦੀ ਗੱਲ ਤੁਸੀਂ ਕਰਦੇ ਹੋ, ਉੱਥੇ ਆਪ ਲੜ ਲੈਣਾ, ਇਹਨਾਂ ਦੀ ਕੋਸ਼ਿਸ਼ ਵੈਸੇ ਹੋਏਗੀ ਵੀ ਅੰਮ੍ਰਿਤਪਾਲ ਨਾਲ ਰਲ ਜਾਈਏ ਅਸੀਂ। ਇਹ ਅੰਮ੍ਰਿਤਪਾਲ ਨੂੰ ਸਪੋਰਟ ਕਰਨੋਂ ਮੰਨ ਲਏਗਾ, ਮੈਨੂੰ ਲੱਗਦਾ ਨਹੀਂ ਵੀ ਅੰਮ੍ਰਿਤਪਾਲ ਦਾ ਰਲ ਕੇ ਇਹਨਾਂ ਨਾਲ, ਕਿਉਂਕਿ ਅੰਮ੍ਰਿਤਪਾਲ ਦਾ ਕੱਦ ਇਹਨਾਂ ਨਾਲੋਂ ਉੱਚਾ ਵੈਸੇ ਕਿਸੇ ਲੋਕਾਂ ਦੇ ਮਨਾਂ 'ਚ, ਜੇ ਇਕੱਲੀਆਂ ਵੋਟਾਂ ਦਾ ਗਿਣਤੀ ਕਰਨੀ ਹੋਵੇ, ਇਹਨਾਂ ਨੂੰ ਕਦੇ ਵੀ ਨਹੀਂ ਇੰਨੀ ਵੋਟ ਮਿਲਣੀ, ਖੜੇ ਹੋ ਜਾਣਾ ਆਪ ਚਾਹੇ।
ਹੂੰ। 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 ਹੂੰ।
ਸੋ ਉਹ ਆਪਦਾ ਕੱਦ ਕਿਉਂ ਘਟਾਏ? ਹਾਂ, ਇਹ ਉਹਨੂੰ ਕਹਿਣ ਵੀ ਅਸੀਂ ਤੁਹਾਨੂੰ ਵੋਟਾਂ ਪਵਾ ਦਿੰਦੇ ਹਾਂ, ਅਸੀਂ ਤੁਹਾਡੇ ਨਾਲ, ਉਹ ਤਾਂ ਹੋ ਸਕਦੀ ਹੈ ਗੱਲ।
ਹਾਂ, ਹਾਂ।
ਨਹੀਂ, ਅੰਮ੍ਰਿਤਪਾਲ ਨੇ ਨਹੀਂ, ਜਿਹੜਾ ਵਾਰਸ ਪੰਜਾਬ ਦੇ ਨੇ, ਉਹਨਾਂ ਨੇ ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਚੋਣ ਦੀ ਸਿਆਸਤ, ਉਹਦੀ ਉਹਨਾਂ ਨੇ ਝੰਡੀ ਕਿਵੇਂ ਕੱਢੀ?
ਹੂੰ। ਹੂੰ। ਹੂੰ।
ਅੰਮ੍ਰਿਤਪਾਲ ਤਾਂ ਆਪ ਤਾਂ ਸਭ ਤੋਂ ਵੱਡੇ ਮਾਰਜਨ ਨਾਲ ਜਿੱਤੇ ਜਿੱਤੇ, ਜੇਲ੍ਹ 'ਚ ਬੈਠਾ ਜਿੱਤੇ, ਕੋਈ ਸ਼ੱਕ ਨਹੀਂ ਇਹਦਾ ਤਾਂ।
ਜਿੱਤੇ, ਹਾਂ। ਹਾਂ।
ਔਰ ਜੇਲ੍ਹ 'ਚ ਵੀ ਗਾਹਾਂ ਪੰਜਾਬ ਦੀ 'ਚ ਨਹੀਂ ਬਾਹਰ,
ਉਹਦੀ ਹਵਾ ਨੇ ਖਾਲਸਾ ਵੀ ਜਿੱਤਾ।
ਤੇ ਦੂਜਾ, ਹਾਂ ਮੈਂ ਇਹੀ ਕਹਿੰਦਾ, ਦੂਜਾ ਜਿਹੜਾ ਕਈ ਵਾਰੀ ਹਾਰਿਆ, ਹਰ ਪਾਸੇ ਜ਼ੋਰ ਲਾ ਕੇ ਵੀ ਹਾਰਿਆ, ਉਹ ਵੀ ਐਂ ਜਿੱਤਿਆ।
ਹਾਂ ਹਾਂ, ਜ਼ਮਾਨਤਾਂ ਜ਼ਬਤ, ਹਾਂ।
ਇਸ ਕਰਕੇ ਇਹ ਤੋਂ ਹਿਸਾਬ ਲਾਓ ਵੀ ਉਹ ਅੰਮ੍ਰਿਤਪਾਲ ਜੀ ਦਾ ਕੱਦ ਏਡਾ ਇਲੈਕਟੋਰਲ ਪੋਲਿਟਿਕਸ, ਚੋਣ ਦੀ ਸਿਆਸਤ 'ਚ, ਉਹ ਇਹਨਾਂ ਦਾ ਜਿਹੜੇ ਜਿਹੜੇ ਅਜੇ ਕੱਲ੍ਹ ਦੇ ਜਵਾਕ ਨੇ ਇਹਨਾਂ ਨਾਲ ਕਿਉਂ ਕਰੂਗਾ?
ਉਮੀਦ ਨਹੀਂ ਸੀ। ਹੂੰ।
ਉਮਰ ਇਹਨਾਂ ਦੀ ਵੱਡੀ ਹੋ ਸਕਦੀ ਹੈ, ਸਿਆਸਤ ਦਾ ਕੱਲ੍ਹ ਦੇ ਜਵਾਕ ਹੀ ਨੇ, ਨਵੀਂ ਸਿਆਸਤ ਸ਼ੁਰੂ ਕਰ ਰਹੇ ਨੇ, ਸੋ ਨਹੀਂ ਕਰੇਗਾ ਨਾ ਉਹ ਸਿਆਣਪ ਆ, ਬਾਕੀ ਉਹਨਾਂ ਦੀ ਮਰਜ਼ੀ ਹੈ, ਹਰ ਇੱਕ ਨੂੰ ਆਪਣੀ ਆਪਣੀ ਪਾਰਟੀ ਨੇ ਕਰਨਾ, ਪਰ ਮੈਨੂੰ ਨਹੀਂ ਲੱਗਦਾ।
ਹੂੰ।
ਹਾਂ, ਜੇ ਉਹਦਾ ਸਮਰਥਨ ਕਰਨਗੇ ਤਾਂ ਇਹਨਾਂ ਨੂੰ ਇਹ ਉਮੀਦ ਹੋ ਸਕਦੀ ਆ ਵੀ ਕੱਲ੍ਹ ਨੂੰ ਉਹ ਬਾਹਰ ਆ ਜੇ ਜਾਂ ਉਹ ਜੇਲ੍ਹ 'ਚ ਬੈਠੇ ਹੀ ਚੋਣ ਲੜੇ ਤੇ ਉਹਨੂੰ ਮੁੱਖ ਮੰਤਰੀ ਦਾ ਇਹ ਕਹਿਣ ਵੀ ਅਸੀਂ ਤੁਹਾਨੂੰ ਮੁੱਖ ਮੰਤਰੀ ਬਣਾ ਦਾਂਗੇ, ਪਰ ਸਾਨੂੰ ਵੀ ਥੋੜ੍ਹਾ ਜਿਹਾ ਹਿੱਸਾ ਦੇ ਦਿਓ।
ਹੂੰ। ਇਹ ਚੰਦੂ ਮਾਜਰਾ, ਰੱਖੜਾ, ਇਹ ਸਾਰੇ ਜਰ ਲੈਣਗੇ ਮੁੱਖ ਮੰਤਰੀ ਦੀ ਕੁਰਸੀ?
ਕਿਹੜੇ ਇਹ ਗਿਆਨੀ- ਨਹੀਂ, ਮੈਂ ਤੁਹਾਨੂੰ ਇਹ ਗਿਆਨੀ ਹਰਪ੍ਰੀਤ ਨੂੰ ਜਰ ਲੈਣਗੇ।
ਇਹ ਤਾਂ ਪ੍ਰਧਾਨਗੀ ਨੂੰ ਮੂੰਹ ਮੋਟਾ ਕਰੀ ਬੈਠੇ ਨੇ। ਹੂੰ।
ਦੂਜੀ ਗੱਲ, ਇਹ ਇਹਨਾਂ ਨੇ ਜਰਨਾ, ਮੂੰਹ ਮੋਟਾ ਕਰਨਾ ਹੋਰ ਹੈ।
ਹੂੰ। ਹੂੰ। ਹੂੰ।
ਇਹਨਾਂ ਨੇ ਇਹ ਕਿਵੇਂ ਜਰ ਲਿਆ? ਜਿਹੜੇ ਬੰਦੇ ਨੇ ਫੈਸਲਾ ਕਰਿਆ ਵੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰਨੀ ਹੈ, ਭਰਤੀ ਕਰਨੀ ਹੈ, ਉਹ ਬੰਦਾ ਆਪ ਹੀ ਉਹਦਾ ਪ੍ਰਧਾਨ ਬਣ ਗਿਆ।
ਹੂੰ। ਹੂੰ। ਹੂੰ।
ਇਹ ਤਾਂ ਉਹੀ ਗੱਲ ਆ ਵੀ ਕੋਈ ਕਿਸੇ ਲਈ ਜ਼ਮੀਨ ਦਾ ਰੌਲਾ ਦੋ ਬੰਦਿਆਂ ਦਾ, ਜਿਹੜਾ ਫੈਸਲਾ ਕਰਦਾ ਹੈ ਉਹ ਇੱਕ ਦੇ ਹੱਕ 'ਚ ਫੈਸਲਾ ਕਰਕੇ ਮੁੜ ਕੇ ਆਪ ਹੀ ਲੈ ਲੈਂਦਾ।
ਹੂੰ। ਅਕਾਲੀ ਦਲ ਨੇ ਬਹੁਤ ਚੱਕਿਆ ਹੂੰ। ਆਪ ਹੀ ਲੈ ਲੈਂਦਾ। ਹੂੰ।
ਇਹ ਤਾਂ ਸਾਡੀ ਸਿੱਖੀ 'ਚ ਐਥਿਕਸ 'ਚ ਕਿਤੇ ਲਿਖਿਆ ਹੀ ਨਹੀਂ।
ਹੂੰ।
ਬਾਬੇ ਨਾਨਕ ਨੇ ਆਪਣੇ ਜਵਾਕਾਂ ਨੂੰ ਕਿਉਂ ਨਹੀਂ ਦਿੱਤੀ ਗੱਦੀ?
ਹੂੰ।
ਗੁਰੂ ਅੰਗਦ ਦੇਵ ਨੇ ਕਿਉਂ ਨਹੀਂ ਦਿੱਤੀ ਆਪਦੇ ਜਵਾਕਾਂ ਨੂੰ ਗੱਦੀ?
ਹੂੰ।
ਆਪਾਂ ਨੂੰ ਸਮਝ ਨਹੀਂ। ਫਿਰ ਰਾਮ ਰਾਏ ਨੂੰ ਗੱਦੀ ਕਿਉਂ ਨਹੀਂ, ਉਹਨੂੰ ਹਾਂ ਰਾਮ ਰਾਏ ਨੂੰ ਗੱਦੀ ਕਿਉਂ ਨਹੀਂ ਮਿਲੀ?
ਹੂੰ। ਹੂੰ।
ਕਿਉਂਕਿ ਉਹਨੇ ਜਾ ਕੇ ਕਹਿਤਾ ਵੀ ਮਿੱਟੀ ਮੁਸਲਮਾਨ ਕੀ ਦੀ ਬਜਾਏ ਮਿੱਟੀ ਬੇਈਮਾਨ ਕੀ ਬਦਲ ਦਿੱਤੀ।
ਹੂੰ।
ਸੋ ਇਸ ਕਰਕੇ ਇਹ ਗੱਲ ਆਪਾਂ ਨੂੰ ਬੜਾ ਸਪਸ਼ਟ ਹੋਣਾ ਚਾਹੀਦਾ ਕਿ ਵੀ ਜਿਹੜਾ ਇਹ ਸੁਰਜੀਤੀ ਦੀ ਅਸੀਂ ਗੱਲ ਕਰਦੇ ਹਾਂ, ਅਕਾਲੀ ਦਲ ਨੇ ਸੁਰਜੀਤ ਹੋਣਾ ਸੀ ਅਕਾਲੀ ਸਿਧਾਂਤ 'ਤੇ, ਸਿੱਖ ਸਿਧਾਂਤ 'ਤੇ, ਸਿੱਖ ਇਤਿਹਾਸ 'ਤੇ, ਸਿੱਖ ਸਿਆਸਤ 'ਤੇ, ਪੰਜਾਬ ਦੀ ਸਿਆਸਤ 'ਤੇ, ਪੰਜਾਬੀਆਂ ਦੀ ਸਿਆਸਤ 'ਤੇ।
ਹੂੰ ਹੂੰ। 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 ਹੂੰ।
ਉਹਦੇ ਤੋਂ ਕੋਈ ਕੰਮ ਨਹੀਂ ਕਰਿਆ। ਉਹ 'ਤੇ ਬੋੜੀ ਚੌਕ ਨਹੀਂ ਬਣੀ ਕੱਤੀ। ਜੇ ਕਿਸੇ ਨੇ ਕੱਤੀ ਤਾਂ ਦੱਸ ਦਿਓ, ਮੈਨੂੰ ਸ਼ਾਇਦ ਨਾ ਪਤਾ ਹੋਵੇ, ਕਿਉਂਕਿ ਕਈ ਵਾਰ ਨਹੀਂ ਵੀ ਪਤਾ ਲੱਗਦਾ, ਸੀਮਾ ਹੁੰਦੀ ਹੈ ਬੰਦੇ ਦੀ।
ਹੂੰ।
ਜੇ ਤੁਸੀਂ ਕਦੇ ਦੇਖਿਆ ਵੀ ਉਹਨਾਂ ਨੇ ਪੰਜਾਬੀ ਦੇ ਮੁੱਦੇ 'ਤੇ ਖੜ੍ਹ ਕੇ ਗੱਲ ਕਰੀ ਵੀ ਆ ਪੰਜਾਬੀਆਂ ਨਾਲ ਹੋ ਗਿਆ, ਉਹਨਾਂ ਨੇ ਈਵਨ ਇਹਨਾਂ ਦੇ ਉਸ ਦੇ ਉੱਤੇ ਜਵਾਕਾਂ ਦੇ ਕਕਾਰ ਲਹਾਈ ਗਏ, ਇਹਨਾਂ ਨੇ ਬਿਆਨ, ਉਹ ਬਿਆਨ ਤਾਂ ਕੋਈ ਵੀ ਦੇ ਦਿੰਦਾ।
ਹੂੰ। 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 ਹੂੰ।
ਆਹ ਹੁਣ ਜੱਸਾ ਜਾਣ ਤੋਂ ਰੋਕਿਆ ਹੋਇਆ ਸੀ, ਉਹਦੇ ਉੱਤੇ ਵੀ ਬਿਆਨਬਾਜ਼ੀ ਤੋਂ ਸਿਵਾਏ ਕੀ।
ਹੂੰ। ਹੂੰ। ਤੇ ਡਾਕਟਰ ਸਾਹਿਬ, ਹੇਜ ਜਿਹਾ ਤਾਂ ਇਹਨਾਂ ਨੂੰ BJP ਦਾ ਵੀ ਆਉਂਦਾ, ਝਾਕ ਜੀ ਤਾਂ ਉੱਧਰ ਵੀ ਰੱਖਦੇ ਨੇ ਵੀ BJP ਸਮਝੌਤਾ ਕਰ ਲੇ, ਮੈਨੂੰ ਲੱਗਦਾ ਪੈਰ ਨਹੀਂ ਧਰਾਉਂਦੀ।
ਨਹੀਂ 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 ਨਹੀਂ, ਇਹ ਤਾਂ ਹੇਜ ਨਹੀਂ, ਇਹ ਤਾਂ ਬਾਹੂ ਨੇ ਵੀ ਸਾਡਾ ਸਮਝੌਤਾ ਕਰੇ।
ਹਾਂ। ਹੂੰ। ਅੱਛਾ।
ਪਰ BJP ਇੰਨੀ ਕੱਚੀ ਗੋਲੀ ਖੇਡੀ, ਉਹਨੇ ਇੰਨੀ ਉਮਰ ਲੰਘਾਈ ਹੈ, ਸੌ ਸਾਲ ਅਮਨਾ ਕਿ ਨਹੀਂ ਪਿਆਰ, ਜਿਹਨੇ ਸੌ ਸਾਲ ਵੇਟ ਕਰਕੇ ਐਡਾ ਉਹਦਾ ਤਾਕਤ ਬਣਾਈ ਹੈ ਵੀ ਛਿਆਨਵੇਂ 'ਚ ਹੀ ਪਹਿਲੀ ਵਾਰੀ ਸਰਕਾਰ ਬਣੀ, ਉਦੋਂ ਪਹਿਲਾਂ ਸਤੱਤਰ 'ਚ ਥੋੜ੍ਹਾ ਹਿੱਸਾ ਸੀ, ਛਿਆਨਵੇਂ 'ਚ ਆਪਦੀ ਤਕਰੀਬਨ ਬਣਾ ਲਈ ਵਿੱਚ ਵਿਚਾਲਾ ਜਿਹਾ ਕਰਕੇ, ਤੇ ਚਾਰ 'ਚ ਫੇਰ ਚਲੇ ਗਏ।
ਹੂੰ। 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 ਹੂੰ।
ਹੁਣ ਚੌਦਾਂ ਤੋਂ ਲੈ ਕੇ ਲਗਾਤਾਰ ਚੱਲ ਰਹੇ ਨੇ, ਚਾਹੇ ਜਿੱਤਣ ਚਾਹੇ ਹਾਰਨ, ਉਹ ਇਹਨਾਂ ਨੂੰ ਜ਼ਿਆਦਾ ਖਿਡਾਰੀ ਵੱਡੇ ਨੇ, ਉਹਨਾਂ ਨੂੰ ਨਹੀਂ ਪਤਾ ਵੀ ਅਸਲੀ ਤਾਕਤ ਕਿਹਦੇ ਕੋਲ ਹੈ।
ਹੂੰ। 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 ਹੂੰ।
ਸੋ ਇਹ ਤਾਂ ਇਹਨਾਂ ਨੂੰ ਇਹ ਹੈ।
ਨਹੀਂ, ਅਸਲੀ ਤਾਕਤ ਕਿਹਦੇ ਕੋਲ ਹੈ? ਹਿੰਟ ਜਿਹਾ ਦਿੱਤਾ ਤੁਸੀਂ ਕੀ?
ਨਹੀਂ, ਪੰਜਾਬ ਦੇ ਵਿੱਚ ਯਾਨੀ ਕਿ ਜੇ ਸਮਝੌਤਾ ਕਰਨ ਵਾਸਤੇ, ਅਸਲੀ ਤਾਕਤ ਦਾ ਮਤਲਬ ਇਹ ਨਹੀਂ ਹੈ ਜੇ ਸਮਝੌਤਾ ਕਰਨਾ ਹੈ, ਜੇ ਸਮਝੌਤਾ BJP ਨੇ ਕਰਨਾ ਸਿੱਖਾਂ ਦੇ ਨਾਲ ਕਿਸੇ ਨਾਲ, ਤਾਂ ਉਹ ਸਿਰਫ ਤੇ ਸਿਰਫ ਸੁਖਬੀਰ ਬਾਦਲ ਦੇ ਦਲ ਨਾਲ ਕਰਨਗੇ।
ਹੂੰ। ਹੂੰ। ਹਾਂ ਹਾਂ, ਉਹੀ ਕਹਿ ਰਿਹਾ ਹਾਂ, ਸਮਝੌਤਾ ਕਿਹੜੀ ਹੂੰ। ਅੱਛਾ।
ਜਿੱਦੇ ਉਹਦੇ ਨਾਲ ਸਮਝੌਤਾ ਹੋ ਗਿਆ, ਉਹਦੇ ਭੱਜ ਕੇ ਰਲ ਕੇ ਸਾਰੇ ਉਹਦੇ 'ਚ ਜਾਣਗੇ।
ਹੂੰ। ਫਿਰ ਪੁਨਰ ਸੁਰਜੀਤ ਖਤਮ।
ਇਹਨਾਂ ਨਾਲ ਸਮਝੌਤਾ ਤਾਂ ਕਰਨਗੇ ਜੇ ਤੀਹੋ ਕਾਲ ਉਹਨਾਂ ਨੇ ਨਾ ਕਰਿਆ।
ਹੂੰ।
ਜੇ ਸੁਖਬੀਰ ਬਾਦਲ ਦਾ ਦਲ ਅੜਿਆ ਰਿਹਾ ਫਿਰ ਇਹਨਾਂ ਨਾਲ।
ਹੂੰ। ਹੂੰ।
ਸੋ ਪਹਿਲ ਉਹਨਾਂ ਦੀ ਹੈ, ਇਹ ਜਿੰਨਾ ਮਰਜ਼ੀ ਇਹਨਾਂ, ਇਹ ਤਾਂ ਉਹ ਨੇ ਵੀ ਹਾਂ ਠੀਕ ਹੈ ਠੀਕ ਹੈ।
ਹੂੰ। ਹੂੰ।
ਸੋ ਇਸ ਕਰਕੇ ਬਿਲਕੁਲ ਨਹੀਂ, ਸਾਨੂੰ ਬੜਾ ਸਪਸ਼ਟ ਹੋਣਾ ਚਾਹੀਦਾ, ਕਿਉਂਕਿ ਵਿਕਲਪ ਪੋਲੀਟਿਕਸ ਦਾ ਚਾਹੀਦਾ।
ਹੂੰ।
ਵਿਕਲਪ ਦੇ ਵਿੱਚੋਂ ਅੰਮ੍ਰਿਤਪਾਲ ਦੀ ਤੁਸੀਂ ਗੱਲ ਕਰਦੇ, ਉਹ ਕੀ ਹੈ ਸਿਆਸਤ ਉਹਦੀ ਕੀ ਨਹੀਂ, ਇਸ 'ਚ ਆਪਾਂ ਨਾ ਵੀ ਜਾਈਏ, ਉਹਨੇ ਪਹਿਲਾਂ ਚੱਕਵੀਂ ਸਿਆਸਤ ਦਿੱਤੀ, ਉਹਦੇ 'ਚੋਂ ਮਾਰ ਖਾਧੀ।
ਹੂੰ। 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 ਬਿਲਕੁਲ।
ਪਰ ਫਿਰ ਜਦ ਉਹਨੇ ਆਖਿਆ ਵੀ ਨਸ਼ੇ ਬੰਦ ਕਰਨੇ ਨੇ, ਉਹਨੇ ਨਸ਼ਿਆਂ ਬੰਦ ਕਰਨ ਦੇ ਕੈਂਪ ਸ਼ੁਰੂ ਕਰਤੇ, ਹੋਰ ਸ਼ੁਰੂ ਕਰਤਾ, ਆਪਦੇ ਆਪ ਨੂੰ ਮੋਲਡ ਕਰਿਆ।
ਹੂੰ।
ਨਹੀਂ ਤਾਂ ਕੁਰਸੀਆਂ ਚੁਕਾਉਣ ਲੱਗ ਗਏ ਸੀ ਗੁਰਦੁਆਰੇ 'ਚ, ਤੁਹਾਨੂੰ ਪਤਾ ਹੀ ਹੈ ਜੋ ਕੁਛ ਹੋਣਾ ਸ਼ੁਰੂ ਹੋ ਗਿਆ ਸੀ।
ਹੂੰ। ਬਿਲਕੁਲ, ਹਾਂ ਜੀ।
ਜੇ ਉਸ ਪਾਸੇ ਨੂੰ ਤੁਰਦੇ ਨਹੀਂ ਉਹਨੇ ਸਫਲ ਹੋਣਾ ਸੀ।
ਹੂੰ।
ਪਰ ਜਦ ਹੁਣ ਉਹ ਇਸ ਪਾਸੇ ਨੂੰ ਆ ਗਏ ਤੇ ਇਸ ਪਾਸੇ ਨੂੰ ਆਉਣ ਨਾਲ ਉਹਨਾਂ ਨੇ ਜ਼ਿਆਦਾ ਸਫਲ ਹੋਇਆ ਹੀ ਹੈ, ਤੁਹਾਡੇ ਸਾਹਮਣੇ ਹੀ ਹੈ, ਲੋਕਾਂ ਨੇ ਉੱਥੇ ਜੇਲ੍ਹ 'ਚ ਬੈਠੇ ਨੂੰ ਵੋਟਾਂ ਪਾਈਆਂ ਨੇ।
ਹੂੰ। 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 ਬਿਲਕੁਲ। ਹੂੰ।
ਸੋ ਇਸ ਕਰਕੇ ਮੇਰੀ ਇਹ ਸਮਝ ਹੈ ਮੋਟੀ ਜੀ, ਬਈ ਅੰਮ੍ਰਿ-ਤਪਾਲ ਦਾ ਦਲ ਜੇ ਜਨਮਾਨਸ ਦੇ ਤੌਰ ਤੇ ਦੇਖੀਏ, ਉਹਦੀ ਗਿਣਤੀ 'ਚ ਜ਼ਿਆਦਾ ਹੈ ਅਜੇ ਵੀ ਲੋਕਾਂ 'ਚ, ਪਰ ਉਹ ਕਿੰਨਾ ਕੁ ਪਰਫਾਰਮ ਕਰੇਗਾ, ਕੀ ਕਰੇਗਾ, ਕੀ ਨਹੀਂ ਕਰੇਗਾ, ਤਾਂ ਸਮਾਂ ਹੀ ਦੱਸੇਗਾ, ਕਿਉਂਕਿ ਇੱਕ ਸੀਟ ਦੋ ਸੀਟ 'ਚ ਹੋਣਾ ਹੋਰ ਗੱਲ ਹੈ ਪੂਰੇ ਪੰਜਾਬ 'ਚ।
ਹੂੰ ਹੂੰ ਅੱਛਾ। ਹੂੰ ਹੂੰ
ਹੁਣ ਜੇ ਆਪਾਂ ਦੇਖੀਏ ਆਪ ਦਾ ਕਿਹੜਾ ਆਧਾਰ ਸੀ?
ਹੂੰ ਨਹੀਂ ਹਾਂ।
ਸੋ ਇਸ ਕਰਕੇ ਪਰ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ, ਉਹਦੇ ਨਾਲ ਬੀਜੇਪੀ ਉਸ ਤਰੀਕੇ ਨਾਲ ਸਮਝੌਤਾ ਨਹੀਂ ਕਰੇਗੀ। ਠੀਕ ਆ, ਥੋੜ੍ਹੀ ਘਣੀਆਂ ਵੋਟਾਂ ਵਧਾਉਣ ਵਾਸਤੇ ਹਰ ਇੱਕ ਬੰਦਾ ਆਪਦਾ ਕਰਦਾ ਹੀ ਹੈ, ਸਾਰਾ ਜਾਂਦਾ ਦੇਖੀ ਅੱਧਾ ਰਹੀ, ਸਾਰਾ ਜਾਂਦਾ ਦੇਖੀ ਅੱਧਾ ਦਈਏ ਵੰਡ, ਉਹ ਉਹ ਗੱਲ ਹੋਏਗੀ ਨਹੀਂ।
ਹੂੰ ਹੂੰ ਤੇ ਡਾਕਟਰ ਸਾਹਿਬ ਇੱਕ ਗੱਲ ਸਮਝਾਓ, ਇਹ ਇੱਕ ਪਹਿਲਾਂ ਨਾ ਇਹਨਾਂ ਨੇ ਜਦੋਂ ਜਦੋਂ ਅਕਾਲੀ ਦਲ ਦਾ ਇਹਨਾਂ ਨੇ ਗਠਨ ਕਰਿਆ, ਜਥੇਦਾਰ ਹਰਪ੍ਰੀਤ ਪ੍ਰਧਾਨ ਬਣਦੇ ਨੇ ਨਾ, ਬੀਬੀ ਵੀ ਬਣਦੇ ਨੇ, ਉਦੋਂ ਇੱਕ ਗੱਲ ਚਰਚਾ ਨਿਕਲ ਕੇ ਆਈ ਸੀ, ਕਹਿੰਦੇ ਅਸੀਂ ਚੋਣ ਨਿਸ਼ਾਨ ਅਕਾਲੀ ਦਲ ਦਾ ਤੱਕੜੀ ਅਸੀਂ ਲੈ ਲਾਂਗੇ। ਉਹ ਕੀ ਪੁਆਇੰਟ ਸੀਗਾ ਇਹਨਾਂ ਦਾ, ਕੀ ਸੀਗਾ ਉਹ ਮਸਲਾ?
ਦੇਖੋ ਗੱਲ ਇਹ ਹੈ, ਉਹ ਕੱਲਾ ਚੋਣ ਨਿਸ਼ਾਨ ਹੀ ਨਹੀਂ ਕਿਹਾ, ਬਿਲਕੁਲ ਠੀਕ ਹੈ ਕਿ ਚੋਣ ਨਿਸ਼ਾਨ ਤਾਂ ਕਿਹਾ ਹੀ ਕਿਹਾ, ਨਾਲ ਕਿਹਾ ਸ਼੍ਰੋਮਣੀ ਕਮੇਟੀ ਵੀ ਲੈਣੀ ਹੈ, ਅਕਾਲ ਤਖਤ ਵੀ ਸਾਡਾ ਹੋਊਗਾ, ਕਿਉਂਕਿ ਉਹ ਬੀਜੇਪੀ ਇਹੀ ਇਹਨਾਂ ਦੇ ਰਾਹੀਂ ਉਹ ਚਾਹੁੰਦੇ ਨੇ ਵੀ ਇਹ ਕਬਜ਼ੇ ਕੁਬਜ਼ੇ ਹੋ ਜਾਣ।
ਹੂੰ ਹਾਂ ਹਾਂ ਜੀ ਹਾਂ
ਆ ਦਿੱਲੀ 'ਚ ਜੋ ਕੁਝ ਹੋਇਆ, ਹੁਣ ਦਿੱਲੀ ਵਾਲੇ ਸਾਰੇ ਪਹਿਲਾਂ ਉਹਨਾਂ ਨੇ ਰੋਕਤਾ ਜਥਾ ਜਾਣਾ, ਫਿਰ ਉਹਨਾਂ ਨੇ ਕਹਿਤਾ ਚੰਗਾ ਅਸੀਂ ਜਾਣ ਦਿੰਦੇ ਹਾਂ।
ਹੂੰ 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 ਹੂੰ
ਦਿੱਲੀ ਨੇ ਸਿੱਖਾਂ ਨੂੰ ਇਹ ਦਿਖਾਤਾ
ਹੂੰ
ਵੀ ਦੇਖੋ ਗੱਲ ਇਹ ਹੈ, ਜੇ ਸਾਡਾ ਮਨ ਕਰੂ ਤਾਂ ਤੁਹਾਨੂੰ ਉੱਥੇ ਜਾਣ ਦਿਆਂਗੇ, ਸਾਡਾ ਮਨ ਨਹੀਂ ਕਰੂ ਅਸੀਂ ਨਹੀਂ ਜਾਣ ਦਿੰਦੇ।
ਹੂੰ
ਇਹ ਤਾਂ ਦਿਖਾਤਾ ਨਾ।
ਹੂੰ
ਜਾਂ ਦੱਸਣ ਕਿਸੇ ਨੇ ਦੱਸਿਆ ਅੱਜ ਤੱਕ, ਜਾਂ ਸਿੱਖਾਂ ਨੇ ਪੁੱਛਿਆ ਵੀ ਭਾਈ ਉਦੋਂ ਕਿਹੜੀ ਧਮਕੀ ਸੀ ਸਾਨੂੰ ਤੇ ਹੁਣ ਉਹ ਦੂਰ ਕਿਵੇਂ ਹੋ ਗਈ?
ਹੂੰ ਹੂੰ
ਰੌਲਾ ਤਾਂ ਇਹੀ ਪਾਇਆ ਸੀ ਨਾ ਵੀ ਸਿਕਿਉਰਿਟੀ ਨੂੰ ਖਤਰਾ ਹੈ, ਜਾਂ ਉਦੋਂ ਅਸੀਂ ਕਿੰਨੇ ਦੇਸ਼ ਵਿਰੋਧੀ ਸੀਗੇ, ਹੁਣ ਅਸੀਂ ਕਿੰਨੇ ਦੇਸ਼ ਭਗਤ ਹੋ ਗਏ, ਕੋਈ ਤਾਂ ਗੱਲ ਹੋਏਗੀ ਨਾ।
ਹੂੰ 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 ਹੂੰ
ਉਹਨਾਂ ਨੇ ਇਹ ਦਿਖਾਇਆ ਵੀ ਤੁਸੀਂ ਜ਼ੋਰ ਲਾ ਲਓ, ਤੇ ਇਹ ਕੁਛ ਨੇ ਜਿਹੜੇ ਉਹਨਾਂ ਦੇ ਨਾਲ ਨੇ ਉਹ ਗਿੱਧਾ ਪਾਉਣ ਲੱਗੇ ਵੀ ਉਹ ਆ ਕਮਾਲ ਹੋ ਗਈ, ਕਮਾਲ ਹੋ ਗਈ।
ਹੂੰ ਹੂੰ
ਇਹ ਉਹੀ ਜਿਹੀ ਗੱਲ ਹੈ ਵੀ ਕੁਛ ਬੰਦੇ ਨਾ ਆਪਦਾ ਇਹੋ ਜਿਹਾ ਬਣਾ ਲੈਂਦੇ ਨੇ, ਕੁਛ ਆਲੇ ਦੁਆਲੇ ਉਹ ਢੋਲ ਢਮੱਕਾ ਵਜਾਉਣ ਵਾਸਤੇ ਖੜ੍ਹੇ ਹੋ ਜਾਂਦੇ ਨੇ, ਅਤੇ ਉਹ ਬੰਦਾ ਦੂਜੇ ਦਾ ਚਾਹੇ ਕਤਲ ਵੀ ਕਰਦੇ ਉਹਨਾਂ ਦੇ ਭਰਾ ਦਾ, ਉਹ ਜੇ ਢੋਲ ਢਮੱਕੇ ਵਾਲੇ ਹੁੰਦੇ ਕਿ ਇਹ ਤਾਂ ਮੁਕਤੀ ਹੋ ਗਈ, ਇਹ ਤਾਂ ਬੰਦਾ ਹੀ ਬਹੁਤ ਵੱਡਾ ਹੈ, ਇਹ ਤਾਂ ਰੱਬ ਦਾ ਦੂਤ ਹੈ।
ਹੂੰ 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 ਹੂੰ
ਉਹ ਤਾਂ ਪਹਿਲਾਂ ਹੀ ਕਹਿੰਦੇ ਨੇ ਵੀ ਮੈਂ ਤਾਂ ਨਾਨ ਵਾਲਾ ਜੀ ਖੜਾ, ਵੀ ਇਹ ਤਾਂ ਰੱਬ ਦਾ ਦੂਤ ਹੈ, ਇਹਦੀ ਤਾਂ ਮੁਕਤੀ ਹੋਈ ਹੈ।
ਹੂੰ
ਇਹ ਉਹ ਨੇ ਮੁਕਤੀ ਕਹਿਣ ਵਾਲੇ ਨੇ ਕਤਲ ਨੂੰ।
ਹੂੰ ਹੂੰ ਤੇ ਇੱਕ ਇੱਦਾਂ ਹੀ ਆਪਾਂ ਗੱਲ ਕਰਦੇ ਹਾਂ ਵੀ ਵਿਧਾਨ ਸਭਾ ਦੇ ਵਿੱਚ, ਚਲੋ ਆਪਾਂ ਸੀ ਐਮ 'ਤੇ ਗੱਲ ਕਰਦੇ ਹਾਂ ਵੀ ਇਹ ਸੁਖਬੀਰ ਬਾਦਲ 'ਤੇ ਬਹੁਤ ਤੰਜ ਕੱਸਦੇ ਨੇ।
ਹਾਂ
ਉਹ ਕੱਲ੍ਹ ਸਟੇਜ 'ਤੇ ਵੀ ਉਹਨਾਂ ਨੇ ਗੱਲ ਬੋਲੀ ਹੈ, ਕਹਿੰਦੇ ਵੀ ਸੁਖਬੀਰ ਨੇ ਪੈਸਾ ਵੰਡਿਆ, ਮੈਨੂੰ ਪਤਾ ਪੈਸਾ ਆਇਆ ਕਿੱਥੋਂ। ਹੁਣ ਇਹ ਇਹ ਕੀ ਜੇ ਤੁਹਾਨੂੰ ਪਤਾ ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ?
ਦੇਖੋ, ਮੈਂ ਇਸ ਤਰ੍ਹਾਂ ਵਿਅਕਤੀਗਤ ਨਹੀਂ ਕਰਨਾ ਚਾਹੁੰਦਾ।
ਹੂੰ
ਸੁਖਬੀਰ ਨੇ ਕੀ ਕਰਿਆ, ਭਗਵੰਤ ਮਾਨ ਦੀ ਪਾਰਟੀ ਕੀ ਕਰਦੀ ਹੈ, ਸਭ ਦੇ ਲੋਕਾਂ ਦੇ ਸਾਹਮਣੇ ਹੀ ਹੈ, ਕਿਉਂਕਿ ਭਗਵੰਤ ਮਾਨ ਕੋਲ ਹੋਰ ਕੁਛ ਨਹੀਂ ਹੈ ਸਿਵਾਏ ਤੰਜਾਂ।
ਹੂੰ
ਉਹਨਾਂ ਨੇ ਕਦੇ ਸੁਖਬੀਰ ਤਾਂ ਥੋੜ੍ਹਾ ਕਰਦੇ ਨੇ, ਉਹ ਬਾਜਵਾ ਸਾਹਿਬ 'ਤੇ ਵੀ ਕਰੀ ਹੈ, ਉਹ ਕੈਪਟਨ ਦੇ ਬਾਰੇ ਵੀ ਬਹੁਤ ਕੁਛ ਬੋਲਦੇ ਨੇ।
ਹੂੰ ਹੂੰ
ਉਹ ਕਿਹੜਾ ਹੈ ਜਿਹਨੂੰ ਉਹ ਛੱਡਦੇ ਨੇ?
ਹੂੰ
ਉਹਨਾਂ ਭਾਵੇਂ ਤਾਂ ਸਾਰਾ ਕਹਿੰਦੇ, ਮੈਂ ਹੁਣ ਸ਼ਬਦ ਨਹੀਂ ਵਰਤਦਾ, ਜੰਜ ਕਪੱਤੀ ਵਾਲੀ ਗੱਲ ਹੈ, ਉਹਨਾਂ ਵਿੱਚ ਤਾਂ ਸਾਰੇ ਹੀ ਕਪੱਤੇ ਨੇ।
ਹੂੰ ਹੂੰ
ਸੋ ਇਸ ਕਰਕੇ ਭਗਵੰਤ ਮਾਨ ਤਾਂ ਆਪਦੇ ਪਾਡੀ ਮਾਰਨ ਦੇ ਵਿੱਚ ਬਹੁਤ ਅੱਗੇ ਹੈ।
ਹਰੇਕ ਗੱਲ ਦੇ ਉੱਤੇ ਕੌਣ ਆਂਡਿਆਂ ਦੇ ਵੀ ਪੈਸੇ ਦੇ ਦੂੰ, ਅਜੇ ਤੱਕ ਤੇਈ ਵਾਲੇ ਮੇਰੇ ਕੋਲ ਬਾਰਾਂ ਹਜ਼ਾਰ ਕਰੋੜ ਦਾ ਅਜੇ ਤੱਕ ਤਾਂ ਦੱਸਿਆ ਨਹੀਂ ਵੀ ਕਿੱਥੇ ਆ ਕਿੱਥੇ ਨਹੀਂ।
ਹੂੰ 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 ਨਾ।
ਕੋਈ ਗੱਲ ਹੋਈ ਫਿਰ ਹਿਮਾਚਲ ਨੇ ਤਾਂ ਕੇਸ ਕਰਤਾ ਉਹਦੇ ਉੱਤੇ ਬੀਬੀਐਮਬੀ ਤੇ, ਇਹਨਾਂ ਨੇ ਕੇਸ ਨਹੀਂ ਕਰਿਆ, ਬਲਕਿ ਬੀਬੀਐਮਬੀ ਵਾਲਾ ਆਪ ਹਾਈ ਕੋਰਟ 'ਚ ਕਹਿ ਰਿਹਾ ਵੀ ਇਹਨਾਂ ਨੇ ਮੈਨੂੰ ਰੋਕਿਆ।
ਹੂੰ
ਹਾਈ ਕੋਰਟ 'ਚ ਵੀ ਕਹਿੰਦਾ, ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਕਿਹਾ।
ਹੂੰ ਹੂੰ
ਇਹਨਾਂ ਦੇ ਮੂੰਹ 'ਚ ਤਾਂ ਤਾਲਾ ਲੱਗਿਆ ਹੋਇਆ, ਇਹਦਾ ਮਤਲਬ ਕੋਈ ਹੋਰ ਇਹਨਾਂ ਦਾ ਹੱਕ ਹੈ।
ਤੇ ਕੱਲ੍ਹ ਨਾ ਇੱਕ ਨਿੱਜੀ ਚੈਨਲ ਤੇ Interview ਦੇਖੀ ਮੈਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ, ਉਹ ਕਹਿੰਦੇ ਨੇ ਵੀ ਜੇ ਪੰਜਾਬ ਨੂੰ ਥੋੜ੍ਹਾ ਜਿਹਾ ਬਿਲਡ ਕਰਨਾ ਤਾਂ ਬੀਜੇਪੀ ਤੇ ਅਕਾਲੀ ਦਲ ਦੇ ਸਮਝੌਤੇ ਹੋਣਾ ਚਾਹੀਦਾ।
ਜੀ।
ਕਹਿੰਦਾ ਮੈਂ ਇਹਦੀ ਹਮਾਇਤ ਕਰਦਾ, ਜੇ ਬੀਜੇਪੀ ਮੈਨੂੰ ਪੁੱਛਦੀ ਹੈ ਤਾਂ ਮੈਂ ਉਹਨਾਂ ਨੂੰ ਹਾਮੀ ਭਰੂੰਗਾ। ਤੇ ਦੂਜੇ ਪਾਸੇ ਉਹ ਕਹਿੰਦੇ ਨੇ ਵੀ ਕਹਿੰਦੇ ਜਿਹੜਾ ਭਗਵੰਤ ਮਾਨ ਹੈ, ਕਹਿੰਦਾ ਇਹਨੇ ਪੂਰੇ ਪੰਜਾਬ ਦੀ ਸਿਆਸਤ ਦਾ ਸੱਤਿਆਨਾਸ਼ ਕਰਤਾ ਮੁੱਖ ਮੰਤਰੀ ਬਣ ਕੇ, ਕਹਿੰਦਾ ਪਹਿਲੀ ਸਰਕਾਰ ਹੈ ਜਿਹੜੀ ਕਮੇਡੀ ਤੇ ਚੱਲਦੀ।
ਦੇਖੋ ਗੱਲ ਇਹ ਹੈ, ਕੈਪਟਨ ਨੇ ਬਹੁਤ ਮਤਲਬ ਲੋਕਾਂ ਦੇ ਵਿੱਚ ਭੱਲ ਖੱਟੀ ਹੋਈ ਸੀ,
ਹੂੰ
ਪਰ ਦੋ ਵਾਰੀ ਉਹ ਆਪਣੀਆਂ ਵੀ ਅੰਦਰਲਿਆਂ ਨੂੰ ਹਰਾਉਣਾ ਜ਼ਿਆਦਾ, ਤਾਂ ਹਰ ਇੱਕ ਵਾਰੀ ਛਿਆਲੀ ਸੀਟਾਂ ਜਿੱਤੇ ਤੇ ਅਠਾਰਾਂ ਸੀਟਾਂ ਦੇ ਉੱਤੇ ਉਹ ਥੋੜ੍ਹੇ ਥੋੜ੍ਹੇ ਮਾਰਜਨ ਤੇ ਜਿੱਤੇ।
ਹੂੰ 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 ਹੂੰ
ਨਵਜੋਤ ਕੌਰ ਸਿੱਧੂ ਬੀਜੇਪੀ ਦੀ ਜਿੱਤੀ ਤੇਤੀ ਹਜ਼ਾਰ ਵੋਟਾਂ ਲੈ ਕੇ, ਉੱਥੇ ਦੋ ਬੀਬੀਆਂ ਖੜੀਆਂ ਕਰਤੀਆਂ, ਜਿਹੜਾ ਆਫੀਸ਼ੀਅਲ ਕੈਂਡੀਡੇਟ ਸੀ ਉਹਦੇ ਖਿਲਾਫ ਕੈਪਟਨ ਨੇ ਆਪ ਖੜੀ ਕਰੀ ਇੱਕ, ਉਹਨਾਂ ਨੇ ਇੱਕ ਨੇ ਅਠਾਈ ਹਜ਼ਾਰ ਵੋਟ ਲਈ, ਇੱਕ ਨੇ ਸਤਾਈ ਹਜ਼ਾਰ, ਪਚਵੰਜਾ ਹਜ਼ਾਰ ਵੋਟ ਕਾਂਗਰਸ ਲੈ ਕੇ ਹਾਰ ਗਈ ਤੇ ਬੱਤੀ ਹਜ਼ਾਰ ਤੇਤੀ ਹਜ਼ਾਰ ਵੋਟ ਲੈਣ ਵਾਲੀ ਬੀਜੇਪੀ ਦੀ ਕੈਂਡੀਡੇਟ ਜਿੱਤ ਗਈ।
ਹੂੰ ਹੂੰ ਇਹ ਚੱਲਦਾ ਸੀ, ਹਾਂ ਚੱਲਦਾ ਸੀ।
ਸੋ ਉਹਨੇ ਕੋਈ ਆਪ ਨੂੰਬਾ ਜਿੱਤੀ ਸੱਤ ਸੌ ਪੈਂਤੀ ਵੋਟਾਂ ਤੋਂ।
ਹੂੰ
ਸੋ ਇਹ ਉਹਨੇ ਕੋਈ ਕਸਰ ਨਹੀਂ ਛੱਡੀ, ਉਹ ਤਾਂ ਜਿਹੜਾ ਉਹਨਾਂ ਦਾ ਵਿਰੋਧੀ ਸੀ ਉਹਨੂੰ ਉਹ ਕਰਨ ਲੱਗੇ, ਇਹੀ ਭਗਵੰਤ ਮਾਨ ਆਪਦੇ ਅੰਦਰ ਕਰ ਰਿਹਾ।
ਹੂੰ ਹੂੰ
ਸੋ ਇਹ ਰਾਇਆਂ ਦੇਣ ਦੀ ਗੱਲ, ਸਲਾਹ ਦੇਣ ਦੀ ਗੱਲ ਇਹ ਹੁੰਦੀ ਹੈ, ਆਪਣਾ ਵੰਜੇ ਸਹੁਰੇ ਔਰਨ ਮੱਤਾਂ ਦੇ।
ਹੂੰ ਹੂੰ
ਇਹ ਕਾਂਗਰਸ ਨੇ ਰਹਿੰਦੇ ਹੋਏ ਫਿਰ ਕਾਂਗਰਸ 'ਚ ਰਹਿ ਕਿਉਂ ਨਹੀਂ ਸਕੇ, ਹੁਣ ਛੱਡ ਕੇ ਚਲੇ ਗਏ।
ਹੂੰ
ਆਪ ਹੀ ਇਹਨਾਂ ਨੇ ਕਿਹਾ ਵੀ ਮੇਰੇ ਤੋਂ ਕੋਈ ਪੁੱਛ ਨਹੀਂ, ਇਹ ਕੋਈ ਮੈਂ ਨਹੀਂ ਕਿਹਾ, ਇਹ ਆਪ ਕਿਹਾ ਇਹਨਾਂ ਨੇ ਵੀ ਮੇਰੀ ਉੱਥੇ ਪੁੱਛ ਨਹੀਂ।
ਹੂੰ
ਪਹਿਲਾਂ ਕਿਹਾ ਵੀ ਕਾਂਗਰਸ ਮੇਰੀ ਨਹੀਂ ਪੁੱਛਦੀ, ਇਹਦਾ ਮਤਲਬ ਇਹ ਤਾਂ ਚੌਧਰ ਕਰਨਾ ਚਾਹੁੰਦੇ ਨੇ।
ਹੂੰ ਹੂੰ
ਸੋ ਉੱਥੇ ਚਲੇ ਗਏ, ਉੱਥੇ ਜਮਾ ਹੀ ਨਹੀਂ ਪੁੱਛਿਆ, ਆਪ ਵੀ ਚਲੇ ਗਏ, ਘਰ ਵਾਲੀ ਵੀ ਚਲੀ ਗਈ, ਉਹ ਬਾਕੀ ਓੜਮਾ ਕੋੜਮਾ ਵੀ ਚਲਾ ਗਿਆ, ਤੇ ਉੱਥੇ ਪੁੱਛ ਨਹੀਂ ਰਹੀ।
ਹਾਂ ਹਾਂ ਹੂੰ
ਕਦੇ ਸੁਣਿਆ ਉਹਨਾਂ ਦਾ? ਹੁਣ ਉਹ ਆਪਣੀ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਵੀ ਮੈਂ ਆਏ ਰਾਏ ਦੂੰ, ਮੈਂ ਆਏ ਦੇ ਦੂੰ।
ਹੂੰ ਹੂੰ
ਇਹਨਾਂ ਦੀ ਰਾਏ ਵੀ ਕਿਸੇ ਨੇ ਨਹੀਂ ਸੁਣੀ।
ਬਹੁਤ ਬਹੁਤ ਧੰਨਵਾਦ।